ਅਨਿਲ ਬੰਸਲ ਨਾਨਾ, ਪ੍ਰਧਾਨ ਵਪਾਰ ਮੰਡਲ ਬਰਨਾਲਾ। ਜਿਹੜਾ ਪੱਤਰਕਾਰਾਂ ਦਾ ਸੁੱਖੀ ਪੱਤਰਕਾਰ ਹੈ, ਉਹਦਾ ਚੱਲ ਰਿਹਾ ਮਕਾਨ ਦਾ ਮਸਲਾ, ਉਹਦੇ 'ਤੇ ਜਿਹੜਾ ਕੁਛ ਦੇਖਿਆ ਕਰਿਆ ਵੀ ਗੁਆਂਢੀਆਂ ਨੇ ਉਹਦੇ ਮੂਹਰੇ ਪੈਪ ਦੱਬ ਕੇ ਪਾਣੀ ਆਪਦੇ ਘਰ ਦਾ ਉਹਦੀ ਨਿਉ 'ਚ ਪੈਣਾ ਸ਼ੁਰੂ ਕਰਤਾ ਅਤੇ ਉਹਦੇ ਚੱਲਦੇ ਸੁੱਖੀ ਨੇ ਕਾਫੀ ਦੇਰ ਹੋ ਗਈ, ਮਤਲਬ ਕਿ ਸਵਾ ਮਹੀਨਾ, ਡੇਢ ਮਹੀਨਾ ਹੋ ਗਿਆ, ਉਹਦੀ ਕੰਪਲੇਂਟ ਕੀਤੀ ਸੀ ਇਸ ਮੁੱਦੇ ਦੀ, ਲੇਕਿਨ ਉਹਦੇ ਵਿੱਚ ਕੋਈ ਉਹਨੂੰ ਮਤਲਬ ਕਿ ਉਹਦਾ ਕੋਈ ਸਮਝੌਤਾ ਜਾਂ ਉਹਦੀ ਸੁਣਵਾਈ ਨਹੀਂ ਹੋਈ। ਉਹਦੇ ਚੱਲਦਿਆਂ ਚੱਲਦਾ ਰਿਹਾ। ਫਿਰ ਪਿੱਛੇ ਪਰਸੋਂ ਸੁੱਖੀ ਦੇ ਨਾਲ ਕੁਛ ਸੰਸਥਾਵਾਂ ਅਤੇ ਪ੍ਰੈਸ ਮੀਡੀਆ ਵਾਲਿਆਂ ਨੇ ਧਰਨਾ ਵੀ ਦਿੱਤਾ ਸੀ ਇਸ ਰੋਸ ਵਜੋਂ। ਉਹਦੇ ਵਿੱਚ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਸੀ ਅਤੇ ਸਾਰਾ ਮੌਕਾ ਮੂਕਾ ਦੇਖ ਕੇ ਵੀ ਤੁਹਾਡਾ ਕੰਮ ਸਾਰਾ ਠੀਕ ਹੈ, ਵੀ ਅਸੀਂ ਇਹਨੂੰ ਕਰ ਦਿੰਦੇ ਹਾਂ। ਮੈਨੂੰ ਨਹੀਂ ਲੱਗਦਾ ਵੀ ਇਹ ਵੀ ਕੀ ਗੱਲ ਹੈ, ਇਹਨੂੰ ਪ੍ਰਸ਼ਾਸਨ ਕਿਸ ਨਜ਼ਰ ਨਾਲ ਦੇਖ ਰਿਹਾ, ਲੇਕਿਨ ਇਹੋ ਜਿਹੇ ਮੁੱਦਿਆਂ ਨੂੰ ਜਲਦੀ ਹੀ ਉਹਦੀ ਕਾਰਵਾਈ ਕਰਕੇ ਨਿਬੇੜ ਦੇਣਾ ਚਾਹੀਦਾ। ਜੇ ਕੋਈ ਨਿਬੜਦਾ ਸਮਝੌਤਾ ਕਰਾ ਦਿਓ ਸਹੀ ਗੱਲ 'ਤੇ ਤਰੀਕੇ ਨਾਲ, ਜੇ ਨਹੀਂ ਹੈ ਤਾਂ ਉਹਦੀ ਕਾਨੂੰਨੀ ਕਾਰਵਾਈ ਕਰ ਦਿਓ, ਲੇਕਿਨ ਉਹ ਲਮਕੀ ਜਾਂਦਾ। ਇਹਦੇ ਨਾਲ ਸ਼ਹਿਰ 'ਚ ਮੈਸੇਜ ਬਹੁਤ ਮਾੜਾ ਜਾਂਦਾ। ਅਤੇ ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿਹੜਾ ਇਹ ਮੁੱਦਾ, ਆਪਾਂ ਉਸੇ ਮੁੱਦੇ ਨੂੰ ਲੈ ਕੇ ਉਹਦਾ ਜਾਂ ਸਮਝੌਤਾ ਜਾਂ ਉਹਦੀ ਕਾਰਵਾਈ ਜੋ ਕਾਨੂੰਨਨ ਹੈ ਉਹ ਹੋਣੀ ਚਾਹੀਦੀ ਹੈ। ਜੇ ਨਹੀਂ ਹੋਊਗੀ ਤਾਂ ਮਜਬੂਰਨ ਮਤਲਬ ਕਿ ਸੁੱਖੀ ਦੇ ਸੁੱਖੀ ਨਾਲ ਜਥੇਬੰਦੀਆਂ ਨੇ ਸ਼ਹਿਰ ਦੀਆਂ, ਅਸੀਂ ਲੋਕ ਖੜ੍ਹੇ ਹਾਂ ਵਪਾਰ ਮੰਡਲ ਨਾਲ, ਫਿਰ ਸਾਨੂੰ ਕੋਈ ਹੋਰ ਕੋਈ ਵੱਡਾ ਮਤਲਬ ਕਿ ਮੁਹਿੰਮ ਚਲਾਉਣੀ ਪਊ ਜਾਂ ਕੋਈ ਧਰਨਾ ਲਾਉਣਾ ਪਊ। ਅਸੀਂ ਇਹ ਚਾਹੁੰਦੇ ਨਹੀਂ ਗੇ ਵੀ ਲਾਅ ਐਂਡ ਆਰਡਰ ਦੀ ਅਤੇ ਸ਼ਹਿਰ ਦਾ ਮਾਹੌਲ ਖਰਾਬ ਹੋਵੇ ਅਤੇ ਵਾਰ-ਵਾਰ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਪ੍ਰਸ਼ਾਸਨ ਮੂਹਰੇ ਸਾਡੀ ਇਹੀ ਬੇਨਤੀ ਹੈ ਵੀ ਸਾਡੇ ਸੁੱਖੀ ਵੀਰ ਨੂੰ ਜਲਦੀ ਜਲਦੀ ਇਨਸਾਫ ਦੇ ਕੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਅਸੀਂ ਕਿਸੇ ਵੱਡੀ ਲਿਟੀਗੇਸ਼ਨ 'ਚ, ਕਿਸੇ ਵੱਡੇ ਕਿਸੇ ਚੱਕਰ 'ਚ ਪੈਣਾ ਨਹੀਂ ਚਾਹੁੰਦੇ। ਜੇ ਸਰਕਾਰਾਂ ਅਤੇ ਪ੍ਰਸ਼ਾਸਨ ਦਾ ਇਹੀ ਰਵੱਈਆ ਰਿਹਾ ਤਾਂ ਸਾਡੀ ਮਜਬੂਰੀ ਹੋਊ, ਅਸੀਂ ਫਿਰ ਕਿਸੇ ਵੀ ਹੱਦ ਤੱਕ ਜਾ ਸਕਦੇ ਹਾਂ।
ਮੇਰਾ ਨਾਮ ਸਰ ਕੁਲਵਿੰਦਰ ਸਿੰਘ, ਪ੍ਰਧਾਨ ਆਈਲੈਟਸ ਐਂਡ ਇਮੀਗ੍ਰੇਸ਼ਨ ਐਸੋਸੀਏਸ਼ਨ ਬਰਨਾਲਾ। ਜਿਹੜਾ ਅੱਜ ਮੈਟਰ ਹੋਇਆ, ਮੈਂ ਵੀ ਉੱਥੇ ਗਿਆ ਸੀ, ਮੈਂ ਦੇਖਿਆ ਗਿਆ ਇਹਦੇ ਵਿੱਚ ਉਹ ਇੱਕ ਮਤਲਬ ਜਿਵੇਂ ਆਮ ਆਪਣਾ ਘਰਾਂ ਦਾ ਰੌਲਾ ਹੁੰਦਾ ਗਾ ਗੁਆਂਢੀਆਂ ਦਾ, ਉਹ ਹੈ, ਪਰ ਉਹ ਕਿਸੇ ਕਾਰਨ ਕਰਕੇ ਮਤਲਬ ਸੋਲਵ ਨਹੀਂ ਹੋ ਸਕਿਆ। ਉਹ ਐਡਾ ਰੂਪ ਧਾਰਨ ਕਰ ਗਿਆ ਵੀ ਕਿਸਾਨ ਯੂਨੀਅਨਾਂ ਆ ਗਈਆਂ। ਅੱਜ ਜੋ ਮਤਲਬ ਉੱਥੇ ਜਥੇਬੰਦੀਆਂ ਆਈਆਂ ਸੀ, ਬ੍ਰਾਹਮਣ ਸਭਾ ਵੀ ਆਈ ਸੀ, ਐਸਡੀ ਸਭਾ ਦੇ ਨੁਮਾਇੰਦੇ ਵੀ ਸੀ, ਹੋਰ ਵੀ ਜਥੇਬੰਦੀਆਂ ਸੀ, ਬਾਰ ਐਸੋਸੀਏਸ਼ਨ ਦੇ ਵੀ ਸੀ, ਅਸੀਂ ਆਈਲੈਟਸ ਯੂਨੀਅਨ ਤੋਂ ਸੀ। ਅਸੀਂ ਸਾਰਿਆਂ ਨੇ ਕਿਹਾ ਵੀ ਹਾਂ, ਜਿੱਥੇ ਕਿਤੇ ਗਲਤ ਹੋਊਗਾ ਅਸੀਂ ਭਾਈ ਤੁਹਾਡਾ ਸਾਥ ਦੇਵਾਂਗੇ ਬਿਲਕੁਲ।
ਦੇਖੋ, ਮੈਂ ਗੱਲ ਕਰਦਾ ਮੈਂ ਵੀ ਜਿਹੜਾ ਪੱਤਰਕਾਰਤਾ ਜਿਹੜੀ ਹੈਗੀ ਹੈ, ਚੌਥਾ ਥੰਮ੍ਹ ਮੰਨਿਆ ਜਾਂਦਾ। ਜਦੋਂ ਵੀ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਜਦੋਂ ਕਿਸੇ ਦੀ ਕੋਈ ਪ੍ਰਸ਼ਾਸਨ ਨਹੀਂ ਸੁਣਦਾ, ਜਦੋਂ ਕੋਈ ਪੁਲਿਸ ਨਹੀਂ ਸੁਣਦੀ, ਜਦੋਂ ਕੋਈ ਉਹਦੀ ਕੋਈ ਸਰਕਾਰ ਨਹੀਂ ਸੁਣਦੀ, ਤਾਂ ਸਭ ਤੋਂ ਉਹਦੀ ਆਵਾਜ਼ ਹੁੰਦੀ ਹੈ ਵੀ ਪੱਤਰਕਾਰ ਜਿਹੜੇ ਹੈਗੇ ਨੇ ਉਹਦੀ ਗੱਲ ਸੁਣਨਗੇ, ਉਹਦੀ ਹੈਲਪ ਕਰਨਗੇ। ਮੈਂ ਆਪਦੇ ਨਿੱਜੀ ਤਜਰਬੇ ਦੇ ਵਿੱਚੋਂ ਵੀ ਗੱਲ ਕਰਾਂ ਤਾਂ ਮੇਰੀ ਹਮੇਸ਼ਾ ਹੀ ਜਦੋਂ ਵੀ ਮੈਨੂੰ ਜ਼ਰੂਰਤ ਪਈ ਹੈ ਤਾਂ ਉਹ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ। ਇਹ ਬੜਾ ਅੱਜ ਹੈਰਾਨੀ ਵਾਲੀ ਗੱਲ ਹੈਗੀ ਹੈ ਵੀ ਸਾਡੇ ਪੱਤਰਕਾਰ ਭਾਈਚਾਰੇ ਦੇ ਵਿੱਚੋਂ ਇੱਕ ਬਹੁਤ ਹੀ ਸੀਨੀਅਰ ਪੱਤਰਕਾਰ ਸੁੱਖੀ ਜੀ, ਜਿਨ੍ਹਾਂ ਨੂੰ ਪਰਸਨਲ ਪ੍ਰੋਬਲਮ ਆਉਣ ਦੇ ਉੱਪਰ ਉਹਨਾਂ ਦਾ ਹੱਲ ਨਹੀਂ ਹੋਇਆ, ਜਿੱਦ ਕਿ 2 ਮਹੀਨੇ ਤੋਂ ਲਗਾਤਾਰ ਉਹ ਆਪਣੇ ਹੱਲ ਦੇ ਲਈ ਪ੍ਰਸ਼ਾਸਨ ਦੇ ਗੇੜੇ ਕੱਢ ਰਹੇ ਨੇ। ਬਿਲਕੁਲ ਕਲੀਅਰ ਗੱਲ ਹੈਗੀ ਹੈ, ਐਡਾ ਵੱਡਾ ਮਸਲਾ ਹੈ ਨਹੀਂ, ਬੜੀ ਛੋਟੀ ਜਿਹੀ ਗੱਲ ਹੈਗੀ ਹੈ। ਪ੍ਰਸ਼ਾਸਨ ਨੂੰ ਇਹ ਬਹੁਤ ਸਮੇਂ ਪਹਿਲਾਂ ਹੀ ਇਹਦਾ ਹੱਲ ਕਰ ਦੇਣਾ ਚਾਹੀਦਾ ਸੀ। ਦੇਖੋ, ਮੈਂ ਆਪਦੇ 22 ਸਾਲਾਂ ਦੇ ਐਜੂਕੇਸ਼ਨ ਆਪਦੇ ਸਫ਼ਰ ਦੇ ਵਿੱਚ ਮੈਨੂੰ ਹਮੇਸ਼ਾ ਉਹਨਾਂ ਦਾ ਸਾਥ ਰਿਹਾ। ਜਿੱਥੇ ਵੀ ਮੈਨੂੰ ਆਵਾਜ਼ ਦੇਣਗੇ, ਜਿੱਥੇ ਮੈਨੂੰ ਜ਼ਰੂਰਤ ਹੋਊਗੀ, ਆਪਦੇ ਸਮੂਹ ਸਟਾਫ ਦੇ ਨਾਲ, ਸਮੂਹ ਆਪਦੇ ਮੈਂ ਫੈਮਿਲੀ ਨਾਲ ਵੀ ਮੈਨੂੰ ਖੜਨਾ ਪਿਆ ਤਾਂ ਮੈਂ ਖੜੂੰਗਾ।
ਅੱਜ ਦੀ ਮੀਟਿੰਗ ਵਿੱਚ ਸ਼ਹਿਰ ਦੀਆਂ ਸਾਰੀਆਂ ਹੀ ਧਾਰਮਿਕ, ਰਾਜਨੀਤਿਕ, ਸਮਾਜਿਕ, ਵਪਾਰਿਕ ਸੰਗਠਨਾਂ ਦੇ ਆਗੂ ਸ਼ਾਮਲ ਹੋਏ ਸੀ, ਜਿਸ ਵਿੱਚ ਸਾਰੇ ਸੰਗਠਨਾਂ ਨੇ ਸਾਨੂੰ ਭਰੋਸਾ ਦਿੱਤਾ ਕਿ ਜੋ ਵੀ ਪ੍ਰੈਸ ਕਲੱਬ ਸੰਘਰਸ਼ ਵਿੱਢੇਗਾ, ਉਸ ਦੇ ਨਾਲ ਅਸੀਂ ਤਨੋਂ ਮਨੋਂ ਧਨੋਂ ਨਾਲ ਸਾਥ ਦੇਵਾਂਗੇ। ਪਿਛਲੇ ਦਿਨੇ ਸਾਡੇ ਸੀਨੀਅਰ ਪੱਤਰਕਾਰ ਸੁਖਚਰਨਪ੍ਰੀਤ ਸਿੰਘ ਸੁੱਖੀ ਦਾ ਮੈਟਰ ਚੱਲ ਰਿਹਾ ਸੀ। ਉਹਨਾਂ ਦੇ ਪਲਾਟ ਵਿੱਚ ਪੜੋਸੀਆਂ ਵੱਲੋਂ ਗੰਦਾ ਪਾਣੀ ਸੁੱਟਿਆ ਜਾ ਰਿਹਾ ਸੀ, ਜਿਸ ਨੂੰ ਲੈ ਕੇ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਸੀ। ਮਾਮਲਾ ਅਸੀਂ ਡੀਆਈਜੀ ਸਾਹਿਬ ਦੇ ਵੀ ਧਿਆਨ ਵਿੱਚ ਲਿਆਂਦਾ ਸੀ, ਪਰ ਮਸਲੇ ਦਾ ਹੱਲ ਨਹੀਂ ਹੋਇਆ, ਤਾਂ ਸਾਨੂੰ ਇਸ ਮਾਮਲੇ ਵਿੱਚ ਜਥੇਬੰਦੀਆਂ ਨੂੰ ਨਾਲ ਲੈ ਕੇ ਪੁਲਿਸ ਖਿਲਾਫ ਸੰਘਰਸ਼ ਵੀ ਵਿੱਢਣਾ ਪਿਆ। ਲੋਕਾਂ ਦਾ ਸਾਨੂੰ ਪੂਰਾ ਸਮਰਥਨ ਦੇਣ ਦਾ ਸਾਨੂੰ ਐਲਾਨ ਕੀਤਾ ਹੈ ਵਪਾਰ ਮੰਡਲ ਵੱਲੋਂ ਕਿ ਜੇਕਰ ਸਾਨੂੰ ਸ਼ਹਿਰ ਬੰਦ ਕਰਾਉਣਾ ਪਿਆ ਤਾਂ ਅਸੀਂ ਸ਼ਹਿਰ ਵੀ ਬੰਦ ਕਰਾਵਾਂਗੇ, ਅਤੇ ਹੋਰ ਜਿੰਨੀਆਂ ਵੀ ਸ਼ਹਿਰ ਦੀਆਂ ਧਾਰਮਿਕ ਸਮਾਜਿਕ ਸੰਸਥਾਵਾਂ ਸੀ, ਉਹਨਾਂ ਆਗੂਆਂ ਨੇ ਵੀ ਸਾਨੂੰ ਭਰੋਸਾ ਦਿੱਤਾ ਹੈ ਕਿ ਅਸੀਂ ਸਾਰੇ ਮੈਂਬਰਾਂ ਨੂੰ ਨਾਲ ਲੈ ਕੇ ਤੁਹਾਡੇ ਨਾਲ ਸੰਘਰਸ਼ ਤੇ ਪੂਰਾ ਸਾਥ ਦੇਵਾਂਗੇ। ਅਸੀਂ ਪੁਲਿਸ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਸ ਮਾਮਲੇ ਵਿੱਚ ਸਖਤ ਕਾਰਵਾਈ ਕੀਤੀ ਜਾਵੇ। ਜੇਕਰ ਪੁਲਿਸ ਪ੍ਰਸ਼ਾਸਨ ਨੇ ਕੋਈ ਸਖਤ ਕਾਰਵਾਈ ਨਾ ਕੀਤੀ ਤਾਂ ਅਸੀਂ ਇਦੋਂ ਵੀ ਵੱਡਾ ਸੰਘਰਸ਼ ਸ਼ਹਿਰ ਵਾਸੀਆਂ, ਕਿਸਾਨ ਜਥੇਬੰਦੀਆਂ, ਹੋਰ ਸੰਘਰਸ਼ੀਲ ਜਥੇਬੰਦੀਆਂ ਨੂੰ ਨਾਲ ਲੈ ਕੇ ਵੱਡਾ ਸੰਘਰਸ਼ ਸ਼ੁਰੂ ਕਰਾਂਗੇ।